ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਸਾਡਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ, ਪਾਠ ਨੰਬਰ ਚੌਵੀ, ਕਲਪਨਾ ਚਾਵਲਾ ਅ, ਇੱਕ ਜੀਵਨੀ ਹੈ। ਪ੍ਰੋਫੈਸਰ ਮੋਹਨ ਸਿੰਘ ਤੇ ਮਾਸਟਰ ਅਮਰੀਕ ਸਿੰਘ ਇਹਦੇ ਲੇਖਕ ਹਨ। ਤੁਸੀਂ ਸਾਰੇ ਜਾਣਦੇ ਹੋ ਕਲਪਨਾ ਚਾਵਲਾ ਨੂੰ। ਉਹ ਇੱਕ ਪੁਲਾੜ ਕੁੜੀ ਸੀ। ਉਹਦਾ ਜਨਮ ਹਰਿਆਣਾ ਦੇ ਕਰਨਾਲ ਸ਼ਹਿਰ ਵਿੱਚ ਹੋਇਆ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਕਲਪਨਾ ਚਾਵਲਾ ਲੇਖ ਦਾ ਸ- ਸਾਰ ਬਾਰੇ ਦੱਸਾਂਗਾ। ਵੇਖੋ ਜੀ, ਹਰ ਮਨੁੱਖ ਸੁਪਨੇ ਦੇਖਦਾ ਹੈ। ਕੀ ਹਰ ਮਨੁੱਖ ਸੁਪਨੇ ਦੇਖਦਾ ਹੈ? ਸੁਪਨੇ ਵੀ ਕਿਸੇ ਮੰਜ਼ਿਲ ਦੀ ਸੁਪਨੇ ਹੀ ਕਿਸੇ ਮੰਜ਼ਿਲ ਦੀ ਨੀਂਵ ਹੁੰਦੇ ਹਨ। ਕੀ ਹਰ ਮਨੁੱਖ ਸੁਪਨੇ ਸੁਪਨੇ ਦੇਖਦਾ ਹੈ? ਸੁਪਨੇ ਹੀ ਹਰ ਸੁਪਨੇ ਹੀ ਕਿਸੇ ਮੰਜ਼ਿਲ ਦੀ ਨੀਂਵ ਹੁੰਦੇ ਹਨ। ਪਰ ਇਹ ਵੀ ਸੱਚ ਹੈ, ਕੀ ਸੱਚ ਹੈ ਕਿ ਸੁਪਨੇ ਕੇਵਲ ਦੇਖਣ ਨਾਲ ਦੇਖਣ ਜਾਂ ਸੋਚਣ ਨਾਲ ਹੀ ਸੱਚ ਨਹੀਂ ਹੁੰਦੇ। ਕਿ ਵੀ ਹਰ ਮਨੁੱਖ ਸੁਪਨੇ ਦੇਖਦਾ ਹੈ, ਸੁਪਨੇ ਹੀ ਕਿਸੇ ਮੰਜ਼ਿਲ ਦੀ ਨੀਂਵ ਹੁੰਦੇ ਹਨ। ਪਰ ਇਹ ਵੀ ਸੱਚ ਹੈ ਕਿ ਸੁਪਨੇ ਦੇਖ ਕੇਵਲ ਦੇਖਣ ਜਾਂ ਸੋਚਣ ਨਾਲ ਹੀ ਸੱਚ ਨਹੀਂ ਹੁੰਦੇ, ਬਲਕਿ ਉਹਨਾਂ ਨੂੰ ਪੂਰਾ ਕਰਨ ਲਈ, ਕਿਹਨੂੰ? ਸੁਪਨਿਆਂ ਨੂੰ ਪੂਰਾ ਕਰਨ ਲਈ ਅਣਥੱਕ ਮਿਹਨਤ, ਦ੍ਰਿੜ ਨਿਸ਼ਚੈ, ਆਤਮ ਵਿਸ਼ਵਾਸ ਤੇ ਇਕਾਗਰਤਾ ਦੀ ਬੜੀ ਲੋੜ ਹੁੰਦੀ ਹੈ। ਜੋ ਮਨੁੱਖ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਜੀ ਤੋੜ ਮਿਹਨਤ ਕਰਦਾ ਹੈ, ਵੀ ਜਿਹੜਾ ਮਨੁੱਖ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਜੀ ਤੋੜ ਮਿਹਨਤ ਕਰ ਕ- ਕਿਤ ਕਰਦਾ ਹੈ, ਉਸ ਨੂੰ ਸਫਲਤਾ ਜ਼ਰੂਰ ਮਿਲਦੀ ਹੈ। ਜਿਹੜੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਮਿਹਨਤ ਕਰਦਾ, ਉਹਨੂੰ ਸਫਲਤਾ ਛੇਤੀ ਮਿਲਦੀ ਹੈ। ਆਓ ਅੱਜ ਅੱਜ ਹੀ ਹੀ ਇੱਕ ਕੁੜੀ ਕਲਪਨਾ ਚਾਵਲਾ ਦੀ ਗੱਲ ਕਰਦੇ ਹਾਂ। ਬਈ ਆਓ ਅ- ਅ- ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਅਜਿਹੀ ਕੁੜੀ ਕਲਪਨਾ ਚਾਵਲਾ ਦੀ ਗੱਲ ਕਰਦਾ ਹਾਂ, ਉਹਦੇ ਬਾਰੇ ਦੱਸਾਂਗਾ, ਜਿਸ ਨੇ ਜਿਸ ਨੂੰ ਕਿ ਵੀ ਛੋਟੇ ਹੁੰਦਿਆਂ ਹੀ ਉੜਦੇ ਜਹਾਜ਼ਾਂ ਨੂੰ ਵੇਖ ਕੇ ਉੜਦੇ ਜਹਾਜ਼ਾਂ ਨੂੰ ਵੇਖ ਕੇ ਅਸਮਾਨ ਦੀ ਸੈਰ ਕਰਨ ਦਾ ਸੁਪਨਾ ਦੇਖਿਆ। ਕਿਹਨੇ? ਕਲਪਨਾ ਚਾਵਲਾ ਨੂੰ। ਉਹਨੇ ਛੋਟੇ ਹੁੰਦਿਆਂ ਵੀ ਕੁੜੀਆਂ ਗੁੱਡੀਆਂ ਨਾਲ ਖੇਲਦੀ ਸੀ, ਪਰ ਉਹਨੂੰ ਕੀ ਬਈ ਉੜਦੇ ਜਿਹੜੇ ਅਸਮਾਨ ਵਿੱਚ, ਪੁਲਾੜ ਵਿੱਚ ਜਹਾਜ਼ ਉੜਦੇ ਸੀ, ਉਹਨਾਂ ਨੂੰ ਵੇਖ ਕੇ ਅਸਮਾਨ ਦੀ, ਪੁਲਾੜ ਦੀ ਸੈਰ ਕਰਨ ਦਾ ਸੁਪਨਾ ਦੇਖਿਆ ਅਤੇ ਵੱਡੇ ਹੋ ਕੇ ਉਸ ਸੁਪਨੇ ਨੂੰ ਸੱਚ ਕਰ ਦਿਖਾਇਆ। ਵੀ ਵੱਡੇ ਹੋ ਕੇ ਕੁੜੀ ਨੂੰ ਸੁਪਨੇ ਨੂੰ ਸੱਚ ਕਰਕੇ ਵਿਖਾਵੇ। ਉੜਦੇ ਜਹਾਜ਼ਾਂ ਨੂੰ ਵੇਖ ਕੇ, ਕਿਤੇ ਉੜਦੇ, ਛੋਟੀ ਹੁੰਦੀ ਉਹਨੇ ਉੜਦੇ ਜਹਾਜ਼ਾਂ ਨੂੰ ਵੇਖ ਕੇ ਪੁਲਾੜ ਦੀ ਸੈਰ ਕਰਨ ਦਾ ਸੁਪਨਾ ਵੇਖਿਆ। ਉਹ ਉਸ ਸੁਪਨੇ ਨੂੰ ਉਹਨੂੰ ਸੱਚ ਕਰਕੇ ਵੀ ਵਿਖਾਇਆ। ਅਜਿਹੀ ਕੁੜੀ ਬਾਰੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਅਜਿਹੀ ਕੁੜੀ ਦੀ ਗੱਲ ਕਰਦੇ ਹਾਂ। ਆਹ ਕੁੜੀ ਕੌਣ ਸੀ? ਵੇਖੋ ਜੀ, ਇੱਕ ਜੁਲਾਈ ਬਈ ਕਲਪਨਾ ਚਾਵਲਾ ਦਾ ਜਨਮ ਇੱਕ ਜੁਲਾਈ ਉੱਨੀ ਸੌ ਇਕਾਹਠ, ਕਲਪਨਾ ਚਾਵਲਾ ਦਾ ਜਨਮ ਇੱਕ ਜੁਲਾਈ ਉੱਨੀ ਸੌ ਇਕਾਹਠ ਈਸਵੀ ਨੂੰ ਹਰਿਆਣਾ ਦੇ ਇੱਕ ਸ਼ਹਿਰ ਕਰਨਾਲ ਵਿੱਚ ਹੋਈਆ। ਹਰਿਆਣਾ ਦੇ ਇੱਕ ਸ਼ਹਿਰ ਕਰਨਾਲ ਵਿੱਚ ਹੋਈਆ। ਉਹਨਾਂ ਦੇ ਪਿਤਾ ਦਾ ਨਾਮ ਬਨਾਰਸੀ ਦਾਸ ਚਾਵਲਾ। ਬਈ ਉਹਨਾਂ ਦੇ ਪਿਤਾ ਦਾ ਨਾਮ ਕੀ? ਬਨਾਰਸੀ ਦਾਸ ਚਾਵਲਾ ਅਤੇ ਮਾਤਾ ਦਾ ਨਾਮ ਕੀ ਸੀ? ਸੰਜੋਗਤਾ ਸੀ। ਉਹ ਚਾਰ ਭੈਣ ਭਰਾਵਾਂ ਵਿੱਚ, ਉਹਦੇ ਚਾਰ ਭੈਣ ਭਰਾਵਾਂ ਸੀ, ਉਹ ਸਭ ਤੋਂ ਛੋਟੀ ਸੀ। ਕੌਣ? ਕਲਪਨਾ ਚਾਵਲਾ। ਪੰਜ ਸਾਲਾਂ ਦੀ ਉਮਰ ਵਿੱਚ, ਜਦੋਂ ਪੰਜ ਸਾਲ ਦੀ ਸੀ, ਉਸ ਨੂੰ ਕਰਨਾਲ ਦੇ ਟੈਗੋਰ ਬਾਲ ਨਿਕੇਤਨ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਕਿਹਨੂੰ? ਕਲਪਨਾ ਚਾਵਲਾ ਨੂੰ। ਉਹਦਾ ਜਨਮ ਇੱਕ ਜੁਲਾਈ ਉੱਨੀ ਸੌ ਇਕਾਹਠ ਈਸਵੀ ਨੂੰ ਹਰਿਆਣਾ ਦੇ ਸ਼ਹਿਰ ਕਰਨਾਲ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਬਨਾਰਸੀ ਦਾਸ ਚਾਵਲਾ ਤੇ ਮਾਤਾ ਦਾ ਨਾਮ ਸੰਜੋਗਤਾ ਸੀ। ਉਹ ਚਾਰ ਭੈਣ ਭਰਾਵਾਂ ਵਿੱਚ ਸਭ ਤੋਂ ਛੋਟੀ ਸੀ। ਪੰਜ ਸਾਲਾਂ ਦੀ ਉਮਰ ਵਿੱਚ ਉਸ ਨੂੰ ਕਰਨਾਲ ਦੇ ਬਾਲ ਟੈਗੋਰ ਨਿਕੇਤਨ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਛੋਟੇ ਹੁੰਦਿਆਂ ਹੀ ਉਸ ਨੂੰ ਅਸਮਾਨ ਵਿੱਚ ਉੱਡਦੇ ਜਹਾਜ਼, ਜਦੋਂ ਛੋਟੀ ਹੁੰਦੀ ਸੀ ਉਹਨੇ ਅਸਮਾਨ ਵਿੱਚ ਉੱਡਦੇ ਜਹਾਜ਼ ਬੜੇ ਚੰਗੇ ਲੱਗਦੇ ਸਨ। ਉਹ ਗੁੱਡੀਆਂ ਨਾਲ ਖੇਡਣ ਦੀ ਥਾਂ, ਉਹ ਵੀ ਜਿਹੜੀ ਕੁੜੀਆਂ ਨਾ ਬਚਪਨ ਵਿੱਚ ਜਿਹੜੀ ਕੁੜੀਆਂ ਹੈ ਉਹ ਗੁੱਡੀਆਂ ਨਾਲ ਖੇਡਦੀ ਸੀ। ਉਹਨੂੰ ਗੁੱਡੀਆਂ ਗੁੱਡੀਆਂ ਨਾਲ ਖੇਡਣ ਦੀ ਥਾਂ ਕਾਗਜ਼ ਦੇ ਜਹਾਜ਼, ਛੋਟੇ ਛੋਟੇ ਜਹਾਜ਼ ਬਣਾ ਕੇ ਉਹਨਾਂ ਨੂੰ ਉਡਾਉਂਦੀ ਸੀ। ਬਈ ਗੁੱਡੀਆਂ ਨਾਲ ਖੇਡਣ ਦੀ ਥਾਂ ਕਾਗਜ਼ 'ਤੇ ਜਹਾਜ਼ ਉਡਾਉਂਦੀ। ਸਕੂਲ ਵਿੱਚ ਵੀ ਉਹ ਜਹਾਜ਼ ਦੀਆਂ ਤਸਵੀਰਾਂ ਬਣਾਉਂਦੀ। ਉਹ ਸਕੂਲ ਦੇਖੋ ਉਹ ਕੀ ਕਰਦੀ ਬਈ ਗੁੱਡੀਆਂ ਨਾਲ ਖੇਡਦੀ ਸੀ ਅਤੇ ਕਾਗਜ਼ 'ਤੇ ਜਹਾਜ਼ ਉਡਾਉਂਦੀ ਸੀ। ਸਕੂਲ ਵਿੱਚ ਵੀ ਉਹ ਕਾਗਜ਼ ਦੀਆਂ ਕਾਗਜ਼ ਉਸ ਵੀ ਜਹਾਜ਼ ਦੀਆਂ ਤਸਵੀਰਾਂ ਬਣਾਉਂਦੀ। ਉੱਨੀ ਸੌ ਛਿਹੱਤਰ ਵਿੱਚ ਦਸਵੀਂ ਪਾਸ ਕਰਕੇ ਦਸਵੀਂ ਪਾਸ ਕਰਕੇ ਕਲਪਨਾ ਨੇ ਕੁੜੀਆਂ ਦੇ, ਜਦੋਂ ਉੱਨੀ ਸੌ ਛਿਹੱਤਰ ਵਿੱਚ ਦਸਵੀਂ ਪਾਸ ਕੀ ਕਲਪਨਾ ਨੇ, ਤਾਂ ਕੁੜੀਆਂ ਦੇ ਡੀ ਏ ਵੀ ਕਾਲਜ ਵਿੱਚ ਗਿਆਰ੍ਹਵੀਂ ਪਾਸ ਕੀਤੀ। ਉੱਨੀ ਸੌ ਛਿਹੱਤਰ ਵਿੱਚ ਕੁੜੀਆਂ ਦਾ ਡੀ ਏ ਵੀ ਕਾਲਜ ਹੈ, ਉਸ ਵਿੱਚ ਕੀ ਗਿਆਰ੍ਹਵੀਂ ਪਾਸ ਕੀਤੀ। ਉੱਨੀ ਸੌ ਅਠੱਤਰ ਵਿੱਚ ਪ੍ਰੀ ਇੰਜੀਨੀਅਰਿੰਗ ਪਾਸ ਕਰਨ ਤੋਂ ਬਾਅਦ, ਜਦੋਂ ਉਹਨਾਂ ਨੇ ਛਿਹੱਤਰ ਵਿੱਚ ਦਸਵੀਂ ਪਾਸ ਕੀਤੀ, ਦਸ ਸੋਰੀ ਗਿਆਰ੍ਹਵੀਂ ਪਾਸ ਕੀਤੀ, ਦਸਵੀਂ ਪਾਸ ਕੀਤੀ ਅਤੇ ਕੁੜੀਆਂ ਦੇ ਡੀ ਏ ਵੀ ਕਾਲਜ ਵਿੱਚ ਗਿਆਰ੍ਹਵੀਂ ਪਾਸ ਕੀਤੀ ਅਤੇ ਉੱਨੀ ਸੌ ਅਠੱਤਰ ਵਿੱਚ ਪ੍ਰੀ ਇੰਜੀਨੀਅਰਿੰਗ ਪਾਸ ਕਰਨ ਤੋਂ ਬਾਅਦ ਪ੍ਰੀ ਇੰਜੀਨੀਅਰਿੰਗ ਪਾਸ ਕਰਨ ਤੋਂ ਬਾਅਦ ਉਸਨੇ ਇੰਜੀਨੀਅਰਿੰਗ ਕਾਲਜ ਵਿੱਚ ਜਹਾਜ਼ਰਾਨੀ ਦੀ ਇੰਜੀਨੀਅਰਿੰਗ ਵਿੱਚ ਦਾਖਲਾ ਲੈ ਲਿਆ। ਬਈ ਇੰਜੀਨੀਅਰਿੰਗ ਵਿੱਚ ਤੇ ਜਹਾਜ਼ਰਾਨੀ ਦੀ ਇੰਜੀਨੀਅਰਿੰਗ ਵਿੱਚ ਦਾਖਲਾ ਲੈ ਲਿਆ। ਕਿਹਨੂੰ? ਕਲਪਨਾ ਚਾਵਲਾ ਨੇ। ਉਸ ਸਮੇਂ ਜਹਾਜ਼ਰਾਨੀ ਦੀ ਜਹਾਜ਼ਰਾਨੀ ਇੰਜੀਨੀਅਰਿੰਗ ਵਿੱਚ ਕੋਈ ਕੋਈ ਕੁੜੀ ਪੜ੍ਹਨ ਜਾਂਦੀ ਸੀ। ਉਹਨੇ ਵੀ ਕਿਵੇਂ ਜਹਾਜ਼ਰਾਨੀ ਦਾ ਜਿਹੜਾ ਕੋਰਸ ਸੀ, ਜਹਾਜ਼ਰਾਨੀ ਵਿੱਚ ਕੋਈ ਕੋਈ ਕੁੜੀ ਪੜ੍ਹਨ ਜਾਂਦੀ ਸੀ। ਸਾਰੇ ਕਾਲਜ ਵਿੱਚ ਸਿਰਫ ਸੱਤ ਕੁੜੀਆਂ ਸੀ। ਕਿੰਨੀ? ਸੱਤ ਕੁੜੀਆਂ ਸੀ। ਜਹਾਜ਼ਰਾਨੀ ਜਹਾਜ਼ਰਾਨੀ ਇੰਜੀਨੀਅਰਿੰਗ ਵਿੱਚ ਪੜ੍ਹਨ ਵਾਲੀ ਉਹ ਇਕੱਲੀ ਕੁੜੀ ਸੀ। ਉਸਨੇ ਜਹਾਜ਼ਰਾਨੀ ਇੰਜੀਨੀਅਰਿੰਗ ਪਹਿਲੇ ਦਰਜੇ ਵਿੱਚ ਪਾਸ ਕੀਤੀ। ਕਿਹਨੂੰ? ਕਲਪਨਾ ਚਾਵਲਾ ਨੂੰ। ਜਹਾਜ਼ਰਾਨੀ ਇੰਜੀਨੀਅਰਿੰਗ ਪਹਿਲੇ ਦਰਜੇ ਵਿੱਚ ਪਾਸ ਕੀਤੀ। ਆਹ ਸਾਡਾ ਕਲਪਨਾ ਚਾਵਲਾ ਲੇਖ ਦਾ ਸਾਰ ਹਾਲੇ ਫਿਨਿਸ਼ ਨਹੀਂ ਹੋਇਆ ਸੀ। ਇਹਦੇ ਅੱਗੇ ਭਾਗ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।